ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਨੂੰ ਚਾਹੁਣ ਵਾਲਿਆਂ ਲਈ ਵੱਡੀ ਖੁਸ਼ਖਬਰੀ, ਕਿਉਂਕਿ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੇ ਮਾਮਲੇ ਵਿੱਚ ਹੁਣ ਅਮਰੀਕਾ ਆ ਗਿਆ ਹੈ ਔਰ ਉੱਥੇ ਭਾਈ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਕੀ ਪੇਸ਼ਰਫਤ ਹੋਈ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਆਂ ਲਈ ਔਰ ਅੰਮ੍ਰਿਤਪਾਲ ਨੂੰ ਪਿਆਰ ਕਰਨ ਵਾਲਿਆਂ ਲਈ ਬੜੀ ਹੀ ਖੁਸ਼ੀ ਦੀ ਖਬਰ ਆਈ ਹੈ, ਜੋ ਹੁਣ ਤੱਕ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ, ਐਨਐਸਏ ਦੇ ਉੱਪਰ ਅੰਮ੍ਰਿਤਪਾਲ ਦੇ ਤਸ਼ੱਦਦ ਢਾਏ ਜਾ ਰਹੇ ਸੀ। ਪੰਜਾਬ ਵਿੱਚ ਅੰਮ੍ਰਿਤਪਾਲ ਦੇ ਜਿੱਤਣ ਤੋਂ ਬਾਅਦ ਵੀ ਜਿੱਥੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਲਿਆਂਦਾ ਗਿਆ, ਪਰ ਸਹੁੰ ਚੁੱਕਣ ਦੇ ਉੱਪਰ ਵੀ ਅੰਮ੍ਰਿਤਪਾਲ ਦਾ ਜਦੋਂ ਨਾਂ ਅਨਾਉਂਸ ਕੀਤਾ ਗਿਆ ਤਾਂ ਉੱਥੇ ਵੀ ਅੰਮ੍ਰਿਤਪਾਲ ਨੂੰ ਮੌਜੂਦ ਨਹੀਂ ਕੀਤਾ ਗਿਆ, ਹਾਜ਼ਰ ਨਹੀਂ ਕੀਤਾ ਗਿਆ। ਇਸ ਨੂੰ ਦੇਖਦੇ ਹੋਏ ਪੰਜਾਬੀਆਂ ਦੇ ਦਿਲ ਨੂੰ ਬਹੁਤ ਹੀ ਠੇਸ ਪਹੁੰਚੀ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਨੂੰ ਵੋਟਾਂ ਪਈਆਂ ਹਨ ਤਾਂ ਅੰਮ੍ਰਿਤਪਾਲ ਨੂੰ ਪਈਆਂ ਹਨ। ਇਸ ਨੂੰ ਦੇਖਦੇ ਹੋਏ ਨਾ ਸਿਰਫ ਪੰਜਾਬ ਦੇ ਬਲਕਿ ਪੰਜਾਬ ਤੋਂ ਬਾਹਰ ਦੇਸ਼ ਵਿਦੇਸ਼ ਦੇ ਲੋਕਾਂ ਵਿੱਚ ਵੀ ਇਸ ਗੱਲ ਦਾ ਰੋਸ ਸੀ, ਜਿਸ ਕਾਰਨ ਅਮਰੀਕਾ ਦੇ ਵਿੱਚ ਕੁਝ ਸਿੱਖਾਂ ਨੇ, ਜਿਨ੍ਹਾਂ ਦੇ ਅਮਰੀਕਾ ਦੇ ਰਾਸ਼ਟਰਪਤੀ ਔਰ ਪੀਐਮ ਤੱਕ ਪਹੁੰਚ ਸੀ, ਉਹਨਾਂ ਨੇ ਅੰਮ੍ਰਿਤਪਾਲ ਦੇ ਲਈ ਵੱਡੇ ਕਦਮ ਚੁੱਕ ਲਏ ਹਨ। ਜੀ ਹਾਂ, ਆਪ ਜੀ ਨੂੰ ਸੁਣ ਕੇ ਇਹ ਬੜੀ ਖੁਸ਼ੀ ਹੋਵੇਗੀ ਕਿ ਅਮਰੀਕਾ ਵੀ ਹੁਣ ਅੰਮ੍ਰਿਤਪਾਲ ਦੇ ਹੱਕ ਵਿੱਚ ਆ ਗਿਆ ਹੈ। ਇਹ ਸਾਰੀ ਘਟਨਾ ਕਿਵੇਂ ਘਟੀ, ਆਓ ਜਾਣਦੇ ਹਾਂ। ਪਿਛਲੇ ਦਿਨੀ ਅਮਰੀਕਾ ਦੇ ਵਿੱਚ ਬਹੁਤ ਵੱਡੇ ਪੰਜਾਬੀ ਵਕੀਲ ਜੋ ਅਮਰੀਕਾ ਦੇ ਵਸਨੀਕ ਹਨ ਔਰ ਅਮਰੀਕਾ ਦੇ ਵਿੱਚ ਵੱਡੇ ਵੱਡੇ ਕੇਸ ਲੜਦੇ ਹਨ, ਜਿਸ ਵਿੱਚ ਪੰਜਾਬੀਆਂ ਦੇ ਹੱਕਾਂ ਦੇ ਲਈ, ਜੋ ਪੰਜਾਬੀਆਂ ਦੇ ਨਾਲ ਅਮਰੀਕਾ ਵਿੱਚ ਮਾਰਕੁੱਟ ਹੁੰਦੀ ਹੈ ਉਸ ਦੇ ਰਿਗਾਰਡਿੰਗ ਅਤੇ ਪੰਜਾਬੀਆਂ ਨੂੰ ਅਮਰੀਕਾ ਦੇ ਵਿੱਚ ਪੱਕੇ ਤੌਰ ਤੇ ਰਹਿਣ ਦੇ ਲਈ ਅਤੇ ਹੋਰ ਵੀ ਅਨੇਕਾਂ ਹੀ ਜੋ ਕੇਸ ਹਨ ਪੰਜਾਬੀਆਂ ਲਈ ਔਰ ਸਮਾਜ ਦੇ ਸਮਾਨ ਹਿੱਤ ਲਈ ਲੜਦੇ ਰਹਿੰਦੇ ਹਨ, ਜਿਸ ਕਾਰਨ ਉਹਨਾਂ ਦੀ ਵੱਡੇ ਵੱਡੇ ਲੀਡਰਾਂ ਤੱਕ ਅਮਰੀਕਾ ਦੇ ਵਿੱਚ ਪਹੁੰਚ ਸੀ। ਔਰ ਪਿਛਲੇ ਦਿਨੀ ਹੀ ਜਿੱਥੇ ਉਹਨਾਂ ਨੇ ਦੇਖਿਆ ਕਿ ਅੰਮ੍ਰਿਤਪਾਲ ਨੂੰ ਧੱਕੇ ਦੇ ਨਾਲ ਅੰਦਰ ਕੀਤਾ ਹੋਇਆ ਹੈ, ਜਦ ਕਿ ਇੱਕ ਸਾਲ ਦੀ ਐਨਐਸਏ ਪੂਰੀ ਹੋ ਚੁੱਕੀ ਹੈ, ਫਿਰ ਵੀ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਜਿਸ ਪਿੱਛੇ ਸਰਕਾਰਾਂ ਦਾ ਔਰ ਪੰਜਾਬ ਦੇ ਸਰਕਾਰਾਂ ਦਾ ਵੀ ਬਹੁਤ ਵੱਡਾ ਹੱਥ ਨਜ਼ਰ ਆਉਂਦਾ ਹੈ। ਇਸ ਨੂੰ ਲੈ ਕੇ ਸਾਰੇ ਕੇਸ ਦੀ ਜਾਂਚ ਕਰਨ ਤੋਂ ਬਾਅਦ ਪੰਜਾਬੀ ਵਕੀਲ ਅਮਰੀਕਾ ਦੇ ਵਸਨੀਕ ਜਸਪ੍ਰੀਤ ਸਿੰਘ ਜੀ ਨੇ ਅਮਰੀਕਾ ਦੇ ਰਾਸ਼ਟਰਪਤੀ ਬਾਈਡਨ ਦੇ ਨਾਲ ਮੁਲਾਕਾਤ ਕੀਤੀ। ਜੋ ਸਾਰੀ ਮੁਲਾਕਾਤ ਹੋਈ ਹੈ ਉਸ ਦੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਨੇ ਕੀ ਕੀ ਦੱਸਿਆ ਹੈ। ਸਭ ਤੋਂ ਪਹਿਲਾਂ ਆਪ ਜੀ ਨੂੰ ਦੱਸ ਦਈਏ ਕਿ ਉਹਨਾਂ ਦਾ ਇਹ ਪੱਕੇ ਤੌਰ ਤੇ ਦੱਸਿਆ ਹੈ ਕਿ ਉਹਨਾਂ ਨੇ ਬਾਈਡਨ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਬਾਈਡਨ ਦੇ ਨਾਲ ਮੀਟਿੰਗ ਦੇ ਵਿੱਚ ਕੋਈ ਪੰਜ ਛੇ ਮਿੰਟ ਦਾ ਟਾਈਮ ਮਿਲਿਆ, ਜਿਸ ਵਿੱਚ ਉਹਨਾਂ ਨੇ ਬਾਈਡਨ ਨੂੰ ਪੰਜਾਬ ਦੇ ਵਿੱਚ ਚੱਲ ਰਹੇ ਸਾਰੇ ਮਾਹੌਲ ਬਾਰੇ ਦੱਸਿਆ ਔਰ ਬਾਈਡਨ ਨੇ ਭਾਈ ਸਾਹਿਬ ਜੀ ਦਾ ਬਹੁਤ ਹੀ ਸਤਿਕਾਰ ਕੀਤਾ। ਉਹ ਦੱਸਦੇ ਹਨ ਕਿ ਉਸਨੇ ਕਿਹਾ ਕਿ ਮੈਂ ਸਿੱਖਾਂ ਨੂੰ ਬਹੁਤ ਹੀ ਪ੍ਰੇਮ ਕਰਦਾ ਹਾਂ, ਸਿੱਖ ਬਹੁਤ ਹੀ ਸੱਚੇ ਔਰ ਸੁੱਚੇ ਬੰਦੇ ਹੁੰਦੇ ਹਨ, ਸਿੱਖਾਂ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ। ਇਸ ਨੂੰ ਸੁਣ ਕੇ ਭਾਈ ਸਾਹਿਬ ਕਹਿੰਦੇ ਹਨ ਕਿ ਮੇਰਾ ਦਿਲ ਵੀ ਬਹੁਤ ਖੁਸ਼ ਹੋਇਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਹੋ ਰਿਹਾ ਹੈ ਉਸ ਦੇ ਲਈ ਉਹ ਆਵਾਜ਼ ਚੁੱਕਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤ ਦੇ ਨਾਲ ਸਾਡੇ ਹਾਲਾਤ ਚੰਗੇ ਹਨ, ਸਾਡੇ ਲਿੰਕ ਬਹੁਤ ਅੱਛੇ ਹਨ, ਇਸ ਕਾਰਨ ਉਹ ਕੋਈ ਵੀ ਹਾਲਾਤ ਖਰਾਬ ਕਰਨ ਦੇ ਲਈ ਕੁਝ ਵੀ ਗਲਤ ਬਿਆਨਬਾਜ਼ੀ ਨਹੀਂ ਦੇਣਗੇ, ਬਲਕਿ ਇਨਸਾਨੀਅਤ ਦੇ ਹੱਕਾਂ ਦੇ ਲਈ ਇਨਸਾਨੀਅਤ ਤੌਰ ਤੇ ਜੋ ਇੱਕ ਬੇਕਸੂਰ ਵਿਅਕਤੀ ਦੇ ਨਾਲ ਗਲਤ ਧੱਕਾ ਹੋ ਰਿਹਾ ਹੈ, ਉਸ ਦੇ ਵਿਰੁੱਧ ਜ਼ਰੂਰ ਭਾਰਤ ਦੀ ਗੌਰਮੈਂਟ ਨੂੰ ਰਾਬਤਾ ਕਰਕੇ ਉਹਨਾਂ ਨੂੰ ਇਸ ਉੱਪਰ ਗਹਿਰੀ ਡਿਸਕਸ਼ਨ ਕਰਨਗੇ। ਅੱਗੇ ਭਾਈ ਸਾਹਿਬ ਨੇ ਦੱਸਿਆ ਕਿ ਇਸ ਕਾਰਨ ਬਾਈਡਨ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਕਿ ਉਹ ਇਸ ਬਾਰੇ ਚਿੰਤਾ ਨਾ ਕਰਨ, ਉਹ ਅਮਰੀਕਾ ਵੱਲੋਂ ਅੰਮ੍ਰਿਤਪਾਲ ਦੇ ਲਈ ਉਸ ਨੂੰ ਜੇਲ੍ਹ ਵਿੱਚੋਂ ਬਾਹਰ ਕਢਾਉਣ ਦੇ ਲਈ ਆਪਣੀ ਪੂਰੀ ਕੋਸ਼ਿਸ਼ ਕਰਨਗੇ। ਆਓ ਭਾਈ ਸਾਹਿਬ ਜੀ ਦੀ ਵੀਡੀਓ ਸੁਣਦੇ ਹਾਂ।
ਭਰਾ ਭੈਣ ਨਾਲ ਤੇ ਸਾਡਾ ਫਰਜ਼ ਬਣਦਾ। ਮੈਨੂੰ ਤਾਂ ਉਹਨਾਂ ਨੇ ਇਸ ਕਰਕੇ ਕਿਹਾ ਕਿ ਮੇਰੀ ਜਿਹੜੀ ਗਵਰਨਮੈਂਟ, ਇੱਕ ਤਾਂ ਮੈਂ ਰੈਪਰੈਜ਼ੈਂਟ ਕਰਦਾ ਸਿੱਖਾਂ ਨੂੰ ਇੱਥੇ ਬਹੁਤ ਲਾਰਜ ਸਕੇਲ ਤੇ, ਦੂਸਰਾ ਇਹ ਆ ਕਿ ਜਿਹੜੇ ਅਮਰੀਕਾ ਦੇ ਲੀਡਰ ਨੇ ਉਹਨਾਂ ਨਾਲ ਮੇਰੀ ਪਰਸਨਲ ਵਾਕਫੀਅਤ ਆ, ਮੇਰੀ ਕਿਸੇ ਜਥੇਬੰਦਕ ਤੌਰ ਤੇ ਨਹੀਂ ਆ, ਇਹਨਾਂ ਨਾਲ ਮੇਰੇ ਪਰਸਨਲ ਰਿਲੇਸ਼ਨ ਨੇ ਜਿਹੜੇ ਕਿ ਮੈਂ ਹਮੇਸ਼ਾ ਜਿਹੜੇ ਮਤਲਬ ਇਸ਼ੂਜ਼ ਹੁੰਦੇ ਨੇ ਇਮੀਗ੍ਰੇਸ਼ਨ ਦੇ ਜਾਂ ਲੋਕਲ ਮਤਲਬ ਅਮਰੀਕਾ ਦੇ ਸਿੱਖਾਂ ਪੰਜਾਬੀਆਂ ਦੇ ਮੈਂ ਚੁੱਕਦਾ। ਉਹਨਾਂ ਨੇ ਮੈਨੂੰ ਕਿਹਾ ਵੀ ਇਹ ਵੀ ਮਸਲਾ ਚੁੱਕੋ। ਇਹਦੇ ਨਾਲ ਫਿਰ ਮੈਂ ਜਿਹੜਾ ਇੱਕ ਹੋਰ ਮਸਲਾ ਬੰਦੀ ਸਿੰਘਾਂ ਵਾਲਾ ਉਹ ਵੀ ਐਡ ਕੀਤਾ, ਗੱਲਬਾਤ ਕੀਤੀ ਤੇ ਇਹਨਾਂ ਨੂੰ ਕਿਹਾ ਕਿ ਤੁਸੀਂ ਅਮਰੀਕਨ ਜਿਹੜੀ ਗਵਰਨਮੈਂਟ ਆ ਉਸ ਲੈਵਲ ਤੇ ਇੰਡੀਅਨ ਗਵਰਨਮੈਂਟ ਦੇ ਨਾਲ ਜਿਹੜਾ ਉਹ ਡਿਪਲੋਮੈਟਿਕਲੀ ਗੱਲ ਕਰੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਐਨ ਐਸ ਏ ਤੋਂ ਆਪਣਾ ਕੇਸ ਸੀਗਾ ਉਹਨਾਂ ਦਾ ਲੜਨ, ਲੇਕਿਨ ਉਹਦੇ ਨਾਲ ਨਾਲ ਜਿਹੜਾ ਮੈਂਬਰ ਪਾਰਲੀਮੈਂਟ ਬਣੇ ਨੇ ਉਥੋਂ ਖਡੂਰ ਸਾਹਿਬ ਤੋਂ ਇੰਨੇ ਲੋਕਾਂ ਨੇ ਦੇਖੋ ਵੋਟਾਂ ਪਾਈਆਂ, ਚਾਰ ਲੱਖ ਤੋਂ ਆਲਮੋਸਟ ਉਹਨਾਂ ਨੂੰ ਵੋਟ ਪਈ ਆ, ਇੱਕ ਲੱਖ ਸਤਾਨਵੇਂ ਹਜ਼ਾਰ ਨਾਲ ਜਿੱਤੇ ਨੇ, ਹਾਈਐਸਟ ਮਾਰਜਨ ਆ, ਉਹ ਲੋਕਾਂ ਦੀ ਸੇਵਾ ਕਰ ਸਕਣ। ਐਡਾ ਵੱਡਾ ਧੱਕਾ, ਇੰਨਾ ਜ਼ਿਆਦਾ ਜ਼ੁਲਮ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕੋਈ ਸਰਕਾਰ ਕਰੂਗੀ ਤਾਂ ਮੈਨੂੰ ਦੱਸੋ ਵੀ ਉਹਦੇ ਜੇ ਖਿਲਾਫ ਅਸੀਂ ਪੀਸਫੁਲੀ ਆਵਾਜ਼ ਉਠਾਉਂਦੇ ਆ ਤਾਂ ਸਾਡਾ ਰਾਈਟ ਵੀ ਆ ਤੇ ਸਾਡੀ ਡਿਊਟੀ ਵੀ ਬਣਦੀ ਆ ਵੀ ਅਸੀਂ ਇੰਟਰਨੈਸ਼ਨਲ ਲੈਵਲ ਤੇ ਇਹਨਾਂ ਲੋਕਾਂ ਨੂੰ ਐਕਸਪੋਜ਼ ਕਰੀਏ ਕਿ ਇਹ ਕਿਸ ਕਿਸਮ ਦਾ ਸਿੱਖਾਂ ਤੇ ਅਤਿਆਚਾਰ ਤੇ ਜ਼ੁਲਮ ਕਰ ਰਹੇ ਨੇ ਤੇ ਇਹਨਾਂ ਦੀਆਂ ਕਿੰਨੀਆਂ ਸਿੱਖ ਵਿਰੋਧੀ ਨੀਤੀਆਂ।
ਹੂੰ ਕੀ ਕੁਝ ਫਿਰ ਉਹਨਾਂ ਨੇ ਭਰੋਸਾ ਜਤਾਇਆ ਜਦੋਂ ਤੁਸੀਂ ਇਹ ਗੱਲਾਂ ਬਾਤਾਂ ਉੱਥੇ ਰੱਖੀਆਂ ਤਾਂ ਉਹਨਾਂ ਨੇ ਕੀ ਭਰੋਸਾ ਤੁਹਾਨੂੰ ਜਤਾਇਆ?
ਉਹਨਾਂ ਨੇ, ਕਿਉਂਕਿ ਅਸੀਂ ਤਾਂ ਜਿਹੜੇ ਅਮਰੀਕਨ ਸਿਟੀਜ਼ਨ ਨੇ ਬਾਹਰ ਦੇ ਸਿੱਖ ਨੇ ਉਹਨਾਂ ਵੱਲੋਂ ਇਸ਼ੂ ਰੇਜ਼ ਕੀਤਾ ਕਿ ਸਾਡੇ ਸਾਹਮਣੇ ਆਇਆ। ਬਾਕੀ ਜ਼ਿਆਦਾ ਆਮ ਤੌਰ ਤੇ ਜਿਹੜੀਆਂ ਫੋਰਨ ਗਵਰਨਮੈਂਟਾਂ ਹੁੰਦੀਆਂ ਉਹ ਰਿਲੈਕਟੈਂਟ ਹੁੰਦੀਆਂ ਨੇ ਕਿਸੇ ਹੋਰ ਮੁਲਕ ਦੇ ਇੰਟਰਨਲ ਅਫੇਅਰ ਦੇ ਵਿੱਚ ਇੰਟਰਫੀਅਰ ਕਰਨ ਵਾਸਤੇ। ਇਹ ਇੰਨਾ ਸੌਖਾ ਨਹੀਂ ਕਿਉਂਕਿ ਇਹਨਾਂ ਦੀ ਜਿਹੜੀ ਮਤਲਬ ਈਜ਼ੀ ਨਹੀਂ ਹੁੰਦਾ ਕਿਸੇ ਵੀ ਸਰਕਾਰ ਨੂੰ ਦੂਜੀ ਸਰਕਾਰ ਨੂੰ ਕਹਿਣਾ, ਪਰ ਇਸ ਇਸ਼ੂ ਕੋਈ ਸਿੱਖਾਂ ਦੇ ਸੈਂਟੀਮੈਂਟ ਨਾਲ ਜੁੜਿਆ ਇੱਕ ਇਲੈਕਟਿਡ ਰੈਪਰੈਜ਼ੈਂਟੇਟਿਵ ਹੈ ਜਿਹਦੇ ਨਾਲ ਇਹ ਕੁਝ ਹੋ ਰਿਹਾ। ਉਹਨਾਂ ਨੇ ਮੈਨੂੰ ਇਹ ਕਿਹਾ ਵੀ ਅਸੀਂ ਇੰਡੀਅਨ ਗਵਰਨਮੈਂਟ ਦੇ ਨਾਲ ਟੇਕ ਅਪ ਕਰਾਂਗੇ। ਉਹ ਜਿਹੜਾ ਇੰਡੀਅਨ ਐਮਬੈਸੀ ਹੈਗੀ ਆ ਉਹਦੇ ਨਾਲ ਬਾਕੀ ਇੰਡੀਆ ਦੀ ਜਿਹੜੀ ਸਰਕਾਰ ਨਾਲ ਜੋ ਵੀ ਉਹਨਾਂ ਦੇ ਚੈਨਲਸ ਨੇ ਆਊਟਪੁੱਟ ਆ ਰਹੀ ਆ। ਮੈਂ ਉਹਨਾਂ ਨਾਲ ਗੱਲ ਮੇਰੀ ਹੁੰਦੀ ਆ। ਹੁਣ ਫੇਰ ਮੈਂ ਮੰਗਲਵਾਰ ਨੂੰ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਕਮਲਾ ਹੈਰਿਸ, ਉਹਨਾਂ ਨੇ ਸਾਡੇ ਸੱਦੇ ਤੇ ਲਾਸ ਐਂਜਲਸ ਆਉਣਾ, ਸਾਡਾ ਇੱਕ ਉੱਥੇ ਪ੍ਰੋਗਰਾਮ ਆ ਜਿਹੜਾ ਇਵੈਂਟ ਤੇ ਆ ਰਹੇ ਨੇ, ਉੱਥੇ ਗੱਲ ਹੋਣੀ ਆ। ਫਿਰ ਫਾਲੋ ਅਪ ਮੇਰੀਆਂ ਮੀਟਿੰਗਾਂ ਸੈਂਟਰਾਂ ਨਾਲ ਮੰਡੇ ਵੀ ਹੈਗੀਆਂ, ਜਿਹੜੀਆਂ ਵੀਰਵਾਰ ਸ਼ੁੱਕਰਵਾਰ ਵੀ ਹੈਗੀਆਂ। ਪ੍ਰੋਸੈਸ ਔਨ ਗੋਇੰਗ ਹੈ। ਮਤਲਬ ਅਸੀਂ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਮਸਲਾ ਲਿਆਂਦਾ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਸ ਲੈਵਲ ਤੇ ਵੀ ਮੁਨਾਸਬ ਸਮਝੋ ਕਿ ਤੁਸੀਂ ਇੰਟਰਫੀਅਰ ਕਰ ਸਕਦੇ ਹੋ ਤੇ ਗੱਲ ਕਰੋ। ਬਾਕੀ ਉਹਨਾਂ ਨੇ ਦੇਖਣਾ ਕਿ ਉਹਨਾਂ ਨੇ ਕਿਸ ਲੈਵਲ ਤੇ, ਕਿਉਂਕਿ ਜਿਹੜੀ ਕੋਈ ਵੀ ਫੋਰਨ ਗਵਰਨਮੈਂਟ ਆ ਨਾ ਉਹ ਜਿਹੜੀ ਦੂਜੀ ਸਰਕਾਰ ਦੇ ਜਿਹੜੇ ਇੰਟਰਨਲ ਮਸਲੇ ਉਹਨਾਂ ਤੇ ਐਂ ਦਖਲ ਨਹੀਂ ਦੇ ਸਕਦੀ ਵੀ ਫੋਨ ਕਰਕੇ ਉਹਨਾਂ ਨੂੰ ਕਹਿ ਲੈਣਗੇ ਵੀ ਇਹਨੂੰ ਛੱਡ ਦਿਓ। ਉਹਨਾਂ ਨੂੰ ਕਿਸੇ ਤਰੀਕੇ ਨਾਲ ਹੀ ਗੱਲ ਕਰਨੀ ਪੈਂਦੀ, ਕਿਉਂਕਿ ਉਹਨਾਂ ਨੇ ਤਾਂ ਇਹ ਕਰਨਾ ਵੀ ਜਿਹੜੇ ਸਾਡੇ ਬਾਹਰ ਦੇ ਜਿਹੜੇ ਸਿੱਖ ਨੇ, ਜਿਹੜੇ ਕਿ ਅਮਰੀਕਨ ਮਤਲਬ ਸਿਟੀਜ਼ਨ ਨੇ ਇੱਥੇ ਰਹਿ ਰਹੇ ਨੇ, ਉਹਨਾਂ ਦਾ ਇੱਕ ਕੰਸਰਨ ਹੈ ਜੋ ਕਿ ਵੱਡੀ ਤਾਦਾਦ ਦੇ ਵਿੱਚ ਨੇ। ਇਹ ਸਿੱਖਾਂ ਦੀ ਗਿਣਤੀ ਜ਼ਿਆਦਾ ਹੋਣੀ ਮੈਂ ਜ਼ਰੂਰ ਗੱਲ।
ਯਾਨੀ ਹਿਊਮਨ ਰਾਈਟ ਦੇ ਹਿਊਮਨ ਰਾਈਟ ਦੇ ਹਵਾਲੇ ਤੋਂ ਉਹਨਾਂ ਨੇ ਇਹ ਗੱਲ ਕਰਨੀ ਹੈ ਕਿ ਹਿਊਮਨ ਰਾਈਟ ਦੀ ਵਾਇਲੇਸ਼ਨ ਹੋ ਰਹੀ ਹੈ, ਯਾਨੀ ਕਹਿਣ ਦਾ ਭਾਵ।
ਹਾਂਜੀ, ਹਿਊਮਨ ਰਾਈਟ ਦੀ ਵਾਇਲੇਸ਼ਨ ਹੋ ਰਹੀ ਆ। ਬਾਕੀ ਜਿਹੜੇ ਅਮਰੀਕਾ ਦੇ ਲੀਡਰ ਨੇ, ਸਾਰੇ ਇੰਡੀਆ ਦੇ ਨਾਲ ਬਹੁਤ ਵਧੀਆ ਰਿਲੇਸ਼ਨ ਨੇ, ਤੇ ਜਿਵੇਂ ਅਸੀਂ ਜਿਹੜੇ ਐਨ ਆਰ ਆਈ ਇੰਡੀਆ ਦੀ ਖੈਰ ਮੰਗਦੇ ਆ, ਪੰਜਾਬ ਦੀ ਮੰਗਦੇ, ਇਸੇ ਤਰ੍ਹਾਂ ਹੀ ਜਿਹੜੇ ਅਮਰੀਕਨ ਲੀਡਰ ਨੇ ਇੱਕ ਸਟਰੋਂਗ ਇੰਡੀਆ ਦੇਖਣਾ ਚਾਹੁੰਦੇ ਆ।
ਹੂੰ
ਉਹ ਇਹ ਚਾਹੁੰਦੇ ਕਿ ਇੰਡੀਆ ਜਿਹੜਾ ਹੈਗਾ ਉਹ ਵੀ ਤਰੱਕੀ ਕਰੇ, ਅਮਰੀਕਾ ਵੀ ਕਰੇ, ਤੇ ਜਿਹੜੇ ਡਿਪਲੋਮੈਟਿਕ ਰਿਲੇਸ਼ਨ ਇਸ ਤਰ੍ਹਾਂ ਬਣੇ ਰਹਿਣ, ਤੇ ਜਿਹੜੀ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਆ ਉਹ ਤੋਂ ਬੜੇ ਖੁਸ਼ ਨੇ, ਜਿਹੜਾ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਆ ਉਹਨੂੰ ਬੜਾ ਚੰਗਾ ਮੰਨਦੇ ਨੇ। ਪਰ ਜਿਹੜੇ ਇਹੋ ਜਿਹੇ ਇਸ਼ੂਜ਼ ਹੁੰਦੇ ਨੇ ਹਿਊਮਨ ਰਾਈਟ ਦੇ, ਚਾਹੇ ਉਹ ਸਿੱਖਾਂ ਦੇ।
ਉਹ ਦਿਨ ਦੂਰ ਨਹੀਂ ਜਦੋਂ ਅੰਮ੍ਰਿਤਪਾਲ ਜਲਦ ਹੀ ਜੇਲ੍ਹ ਵਿੱਚੋਂ ਬਾਹਰ ਆ ਕੇ ਪੰਜਾਬ ਦੇ ਵਿੱਚ ਆਪਣਾ ਖਡੂਰ ਸਾਹਿਬ ਦਾ ਇਲਾਕੇ ਵਜੋਂ ਐਮਪੀ ਦਾ ਅਹੁਦਾ ਸੰਭਾਲ ਕੇ ਕਾਰਜ ਕਰਨਗੇ। ਔਰ ਇਹ ਵੀ ਹੋ ਸਕਦਾ ਹੈ ਕਿ ਜਲਦ ਹੀ ਆਉਣ ਵਾਲੇ ਸਮੇਂ ਵਿੱਚ ਜੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਔਰ ਉਹ ਕਾਰਜ ਤੇ ਸੰਭਾਲ ਕੇ ਵਧੀਆ ਕੰਮ ਕਰਦੇ ਰਹੇ, ਤਾਂ ਜਲਦ ਹੀ ਅਗਲੇ ਚੋਣਾਂ ਦੇ ਵਿੱਚ ਉਹ ਪੰਜਾਬ ਦੇ ਸੀ ਐਮ ਵੀ ਦੇਖਣ ਨੂੰ ਮਿਲਣਗੇ। ਅੰਮ੍ਰਿਤਪਾਲ ਨੂੰ ਸਿਰਫ ਭਾਰਤ ਪੰਜਾਬ ਵਿੱਚ ਹੀ ਨਹੀਂ, ਸਗੋਂ ਪੰਜਾਬ ਦੇ ਬਾਹਰ, ਇੰਡੀਆ ਦੇ ਬਾਹਰ, ਦੇਸ਼ ਵਿਦੇਸ਼ ਹਨ ਪੰਜਾਬੀਆਂ ਲਈ ਔਰ ਸਮਾਜ ਦੇ ਸਮਾਨ ਹਿੱਤ ਲਈ ਲੜਦੇ ਰਹਿੰਦੇ ਹਨ, ਜਿਸ ਕਾਰਨ ਉਹਨਾਂ ਦੀ ਵੱਡੇ ਵੱਡੇ ਲੀਡਰਾਂ ਤੱਕ ਅਮਰੀਕਾ ਦੇ ਵਿੱਚ ਪਹੁੰਚ ਸੀ। ਔਰ ਪਿਛਲੇ ਦਿਨੀ ਹੀ ਜਿੱਥੇ ਉਹਨਾਂ ਨੇ ਦੇਖਿਆ ਕਿ ਅੰਮ੍ਰਿਤਪਾਲ ਨੂੰ ਧੱਕੇ ਦੇ ਨਾਲ ਅੰਦਰ ਕੀਤਾ ਹੋਇਆ ਹੈ, ਜਦ ਕਿ ਇੱਕ ਸਾਲ ਦੀ ਐਨ ਐਸ ਏ ਪੂਰੀ ਹੋ ਚੁੱਕੀ ਹੈ, ਫਿਰ ਵੀ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਜਿਸ ਪਿੱਛੇ ਸਰਕਾਰਾਂ ਦਾ ਔਰ ਇਸ ਵਿੱਚ ਵੀ ਸਿੱਖ ਬਹੁਤ ਪਿਆਰ ਕਰਦੇ ਹਨ ਔਰ ਉਹਨਾਂ ਦੇ ਹੱਕਾਂ ਦੇ ਲਈ ਕਦਮ ਕਦਮ ਤੇ ਆਵਾਜ਼ ਉਠਾ ਰਹੇ ਹਨ। ਆਪਣੇ ਵੱਲੋਂ ਜੋ ਵੀ ਹੁੰਦਾ ਹੈ ਹਰ ਇੱਕ ਵਿਅਕਤੀ ਕਰ ਰਿਹਾ ਹੈ। ਤੁਹਾਡੇ ਆਪਣੇ ਕੀ ਵਿਚਾਰ ਹਨ ਕਿ ਅੰਮ੍ਰਿਤਪਾਲ ਜਲਦ ਹੀ ਬਾਹਰ ਆ ਕੇ ਪੰਜਾਬ ਦੇ ਵਿੱਚ ਆਪਣਾ ਕਾਰਜ ਜੋ ਖਡੂਰ ਸਾਹਿਬ ਦਾ ਐਮਪੀ ਦਾ ਅਹੁਦਾ ਹੈ ਉਹ ਸੰਭਾਲਣਗੇ ਜਾਂ ਨਹੀਂ? ਆਪਣੇ ਵਿਚਾਰ ਲੈ ਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਦੀ ਹੋਰ ਵੀਡੀਓ ਲੈ ਕੇ ਆਵਾਂਗੇ, ਸਾਨੂੰ ਹਾਜ਼ਰ ਹੋਵਾਂਗੇ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੀਤੀ ਤੇ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਬਲਕਿ ਉਹਨਾਂ ਦੇ ਉੱਤੇ ਐਨ ਐਸ ਏ ਇੱਕ ਸਾਲ ਵਾਸਤੇ ਹੋਰ ਵਧਾ ਦਿੱਤਾ ਗਿਆ ਔਰ ਉਹ ਅਸਾਮ ਜੇਲ੍ਹ ਦੇ ਵਿੱਚ ਬੰਦ ਨੇ, ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਬੰਦ ਨੇ। ਇੱਥੋਂ ਦੀ ਜਥੇਬੰਦੀਆਂ ਨੇ ਵੀ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਭਾਈ ਅੰਮ੍ਰਿਤਪਾਲ ਵਾਸਤੇ, ਪਰ ਅਮਰੀਕਾ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਰਿਹਾਈ ਲਈ ਪੇਸ਼ਰਫਤ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ, ਕਿਉਂਕਿ ਜਿਹੜੇ ਅਟਾਰਨੀ ਜਨਰਲ ਹੈਗੇ ਆ ਜਸਪ੍ਰੀਤ ਸਿੰਘ, ਉਹਨਾਂ ਨੇ ਉੱਥੋਂ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲ ਕੀਤੀ ਭਾਈ ਅੰਮ੍ਰਿਤਪਾਲ ਦੇ ਮਾਮਲੇ ਦੇ ਉੱਤੇ ਔਰ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੇਰੇ ਉਹਨਾਂ ਦੇ ਨਾਲ ਪਰਸਨਲ ਤਾਲੁਕ ਹੈਗੇ ਆ, ਅਸੀਂ ਕਾਨੂੰਨੀ ਤੌਰ ਤੇ ਅਸੀਂ ਇਹ ਕੰਮ ਕਰਨ ਨਹੀਂ ਹੈਗੇ ਆ, ਗੈਰ ਕਾਨੂੰਨੀ ਕੋਈ ਵੀ ਕੰਮ ਨਹੀਂ ਕਰਨ ਦੇ ਹੈਗੇ। ਭਾਈ ਅੰਮ੍ਰਿਤਪਾਲ ਨਾਲ ਜਿਹੜੇ ਕਿ ਖਡੂਰ ਸਾਹਿਬ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤੇ ਨੇ, ਉਹਨਾਂ ਨਾਲ ਧੱਕਾ ਕੀਤਾ ਜਾਣ ਦਿਆ, ਨਾਇਨਸਾਫੀ ਕੀਤੀ ਜਾਣ ਡਈ ਹੈਗੀ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਉਹਨਾਂ ਨੇ ਯੂ ਐਸ ਏ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕੀਤੀ ਹੈ ਭਾਈ ਅੰਮ੍ਰਿਤਪਾਲ ਦੇ ਮਾਮਲੇ ਤੇ ਔਰ ਬੰਦੀ ਸਿੰਘ ਜਿਹੜੇ ਕਿ ਇੰਨੀ ਦੇਰ ਤੋਂ ਬੰਦ ਨੇ ਉਹਨਾਂ ਦੇ ਬਾਰੇ ਵੀ ਗੱਲਬਾਤ ਕੀਤੀ ਹੈ।
ਭਾਈ ਅੰਮ੍ਰਿਤਪਾਲ ਦੇ ਮਾਮਲੇ ਤੇ ਗੱਲਬਾਤ ਹੋਈ ਹੈ, ਬੰਦੀ ਸਿੰਘ ਆ, ਬੰਦੀ ਸਿੰਘਾਂ ਦੇ ਬਾਰੇ ਵੀ ਗੱਲਬਾਤ ਹੋਈ ਹੈ ਔਰ ਬਹੁਤ ਜਲਦ ਇਹਨਾਂ ਦੇ ਰਿਹਾਈ ਦੇ ਰਿਹਾਈ ਲਈ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ, ਕਿਉਂਕਿ ਭਾਈ ਅੰਮ੍ਰਿਤਪਾਲ ਐਡੀ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ ਸਹੁੰ ਚੁੱਕਣਾ ਉਹਨਾਂ ਦਾ ਹੱਕ ਹੈਗਾ ਵਾ। ਔਰ ਪੰਜਾਬ ਸਰਕਾਰ ਜਿਹੜੀ ਕਿ ਕੇਂਦਰ ਸਰਕਾਰ ਦੇ ਕਹਿਣ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਧੱਕਾ ਕਰਨ ਡਈ ਹੈ, ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਦਿੱਤਾ ਜਾਣ ਦਿਆ ਹੈਗਾ ਔਰ ਬਹੁਤ ਜਲਦ ਉਹਨਾਂ ਨੂੰ ਇਹ ਹੱਕ ਮਿਲ ਜਾਏਗਾ। ਇਸ ਲਈ ਉਹਨਾਂ ਦੇ ਜਿਹੜੇ ਚਾਹਣ ਵਾਲੇ ਆ, ਸਿੱਖ ਜਥੇਬੰਦੀਆਂ ਹੈ, ਉਹ ਪਰੇਸ਼ਾਨ ਨਾ ਹੋਣ, ਬਲਕਿ ਉਹਨਾਂ ਵਾਸਤੇ ਇੱਕ ਉਮੀਦ ਦੀ ਕਿਰਨ ਪੈਦਾ ਹੋਈ ਹੈ, ਕਿਉਂਕਿ ਬਹੁਤ ਜਲਦ ਭਾਈ ਅੰਮ੍ਰਿਤਪਾਲ ਬਾਹਰ ਆਉਣਗੇ ਔਰ ਆ ਕੇ ਸਹੁੰ ਚੁੱਕਣਗੇ ਪਾਰਲੀਮੈਂਟ ਦੇ ਵਿੱਚ ਜਾ ਕੇ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।